ਅਮਰੀਕਾ ਦੀ ਸਰਕਾਰ ਹੁਣ ਗੈਰ ਪ੍ਰਵਾਸੀ ਵੀਜ਼ਿਆਂ ਨੂੰ ਲੈ ਕੇ ਨਿਯਮ ਸਖਤ ਕਰਦੇ ਹੋਏ ਵੀਜ਼ਾ ਇੰਟਰਵਿਊ ਦੇ ਲਈ ਕਿਸੇ ਤੀਸਰੇ ਦੇਸ਼ ਦਾ ਸਹਾਰਾ ਲੈਣ ਤੋਂ ਰੋਕ ਲਗਾ ਸਕਦੀ ਹੈ। ਵੀਜ਼ਾ ਇੰਟਰਵਿਊ ਦੇ ਲਈ ਕਿਸੇ ਹੋਰ ਮੁਲਕ ਦੇ ਵਿੱਚ ਜਾ ਕੇ ਅਪਾਇੰਟਮੈਂਟ ਬੁੱਕ ਨਹੀਂ ਕੀਤੀ ਜਾ ਸਕਦੀ। ਹੁਣ ਤੁਹਾਨੂੰ ਉਸੇ ਮੁਲਕ ਦੇ ਵਿੱਚ ਵੀਜ਼ਾ ਅਪਾਇੰਟਮੈਂਟ ਲੈਣੀ ਪਵੇਗੀ ਜਿੱਥੋਂ ਦੇ ਤੁਸੀਂ ਨਾਗਰਿਕ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਸਟੇਟ ਡਿਪਾਰਟਮੈਂਟ ਨੇ ਨਾਨ ਇਮੀਗ੍ਰੈਂਟ ਵੀਜ਼ਾ ਅਰਜ਼ੀਦਾਰਾਂ ਦੇ ਲਈ ਨਵਾਂ ਨਿਯਮ ਜਾਰੀ ਕਰਕੇ ਵੀਜ਼ਾ ਪ੍ਰਕਿਰਿਆ ਦੇ ਉੱਤੇ ਸਖਤੀ ਕਰ ਦਿੱਤੀ ਹੈ। 6 ਸਤੰਬਰ ਨੂੰ ਲਾਗੂ ਹੋਏ ਇਸ ਨਿਯਮ ਦੇ ਮੁਤਾਬਿਕ ਸਾਰੇ ਨਾਨ ਇਮੀਗ੍ਰੈਂਟ ਵੀਜ਼ਾ ਅਰਜ਼ੀਦਾਰਾਂ ਨੂੰ ਆਪਣੀ ਵੀਜ਼ਾ ਇੰਟਰਵਿਊ ਦੇ ਲਈ ਅਮਰੀਕੀ ਦੂਤਾਘਰ ਜਾਂ ਫਿਰ ਕੌਂਸਲੇਟ ਦੇ ਵਿੱਚ ਅਪਾਇੰਟਮੈਂਟ ਸਿਰਫ ਆਪਣੇ ਉਹਨਾਂ ਦੇਸ਼ਾਂ ਤੋਂ ਕਰਨੀ ਪਵੇਗੀ ਜਿੱਥੋਂ ਦੇ ਉਹ ਨਾਗਰਿਕ ਹਨ। ਮਿਸਾਲ ਵਜੋਂ ਭਾਰਤੀ ਅਰਜ਼ੀਦਾਰ ਸਿਰਫ ਭਾਰਤ ਤੋਂ ਹੀ ਵੀਜ਼ਾ ਇੰਟਰਵਿਊ ਬੁੱਕ ਕਰ ਸਕਣਗੇ, ਕਿਸੇ ਹੋਰ ਦੇਸ਼ ਤੋਂ ਨਹੀਂ। ਇਸ ਦੇ ਨਾਲ ਹੀ ਭਾਰਤੀਆਂ ਸਣੇ ਹੋਰ ਮੁਲਕਾਂ ਦੇ ਅਰਜ਼ੀਦਾਰ ਜੋ ਤੁਰੰਤ ਅਮਰੀਕਾ ਜਾਣ ਲਈ ਕਿਸੇ ਤੀਸਰੇ ਦੇਸ਼ ਦੇ ਵਿੱਚ B1 ਜਾਂ ਫਿਰ B2 visa interviews ਦੀਆਂ ਤਰੀਕਾਂ ਲੈਂਦੇ ਸਨ, ਹੁਣ ਉਹ ਅਜਿਹਾ ਨਹੀਂ ਕਰ ਸਕਣਗੇ। ਅਮਰੀਕੀ ਸਟੇਟ ਡਿਪਾਰਟਮੈਂਟ ਦੀ 6 ਸਤੰਬਰ ਨੂੰ ਜਾਰੀ ਕੀਤੀ ਗਈ ਅਪਡੇਟ ਦੇ ਮੁਤਾਬਿਕ ਜੇਕਰ ਕਿਸੇ ਦੇਸ਼ ਦੇ ਵਿੱਚ ਅਮਰੀਕੀ ਸਰਕਾਰ ਨਾਨ ਇਮੀਗ੍ਰੈਂਟ ਵੀਜ਼ਾ ਸੇਵਾਵਾਂ ਨਹੀਂ ਦੇ ਰਹੀ, ਤਾਂ ਉਸ ਦੇ ਨਾਗਰਿਕਾਂ ਨੂੰ ਨਾਮਜ਼ਦ ਕੀਤੇ ਗਏ ਦੂਤਾਘਰ ਜਾਂ ਫਿਰ ਕੌਂਸਲੇਟ ਦੇ ਵਿੱਚ ਅਰਜ਼ੀ ਦੇਣੀ ਪਵੇਗੀ। ਇਸ ਦੇ ਲਈ ਖਾਸ ਦੇਸ਼ਾਂ ਦੇ ਲਈ ਨਾਮਜ਼ਦ ਸਥਾਨ ਨਿਰਧਾਰਿਤ ਵੀ ਕੀਤੇ ਗਏ ਨੇ। ਮਿਸਾਲ ਵਜੋਂ ਅਫਗਾਨਿਸਤਾਨ ਦੇ ਲੋਕ ਇਸਲਾਮਾਬਾਦ ਵਿੱਚ ਜਾ ਕੇ ਇੰਟਰਵਿਊ ਦੇ ਸਕਦੇ ਨੇ। ਰੂਸ ਤੇ ਯੂਕਰੇਨ ਦੇ ਲੋਕ ਪੋਲੈਂਡ ਦੇ ਵਾਰਸ਼ੋ ਦੇ ਵਿੱਚ ਜਾ ਕੇ ਇੰਟਰਵਿਊ ਦੇ ਸਕਦੇ ਨੇ। ਅਰਜ਼ੀਦਾਰਾਂ ਨੂੰ ਆਪਣੀ ਰਿਹਾਇਸ਼ ਵਾਲੇ ਮੁਲਕ ਦੇ ਵਿੱਚ ਰਹਿਣ ਦਾ ਸਬੂਤ ਦੇਣਾ ਪਵੇਗਾ, ਜੇਕਰ ਉਹ ਆਪਣੀ ਨਾਗਰਿਕਤਾ ਵਾਲੇ ਮੁਲਕ ਤੋਂ ਬਾਹਰ ਅਰਜ਼ੀ ਦੇ ਰਹੇ ਨੇ ਤਾਂ। ਇਸ ਦੇ ਲਈ ਜੇਕਰ ਕੋਈ ਅਰਜ਼ੀਦਾਰ ਆਪਣੇ ਨਾਗਰਿਕਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ ਤੋਂ ਬਾਹਰ ਇੰਟਰਵਿਊ ਲੈਂਦਾ ਹੈ, ਤਾਂ ਉਸ ਨੂੰ ਲੰਮੇ ਸਮੇਂ ਦਾ ਇੰਤਜ਼ਾਰ ਕਰਨਾ ਪੈ ਸਕਦਾ ਹੈ। ਉਸ ਦੀ ਵੀਜ਼ਾ ਅਰਜ਼ੀ ਰੱਦ ਹੋਣ ਦੇ ਜੋ ਸੰਭਾਵਨਾ ਹੈ, ਉਹ ਵੀ ਜ਼ਿਆਦਾ ਹੋ ਸਕਦੀ ਹੈ। ਅਜਿਹੀ ਸਥਿਤੀ ਦੇ ਵਿੱਚ ਅਰਜ਼ੀ ਫੀਸ ਵੀ ਨਾ ਤਾਂ ਵਾਪਸ ਮਿਲੇਗੀ ਤੇ ਨਾ ਹੀ ਟ੍ਰਾਂਸਫਰ ਹੋਵੇਗੀ। ਇਹ ਵੀਜ਼ਾ ਨਿਯਮ ਅਮਰੀਕਾ ਦੇ ਵਿੱਚ ਵੀਜ਼ਾ ਨੀਤੀਆਂ ਤੇ ਸਖਤੀ ਦਾ ਹਿੱਸਾ ਹੈ, ਜਿਸ ਦਾ ਮਕਸਦ ਗੈਰ ਕਾਨੂੰਨੀ ਪ੍ਰਵਾਸ ਤੇ ਵੀਜ਼ਾ ਨਿਯਮਾਂ ਦੀ ਉਲੰਘਣਾ ਨੂੰ ਰੋਕਣਾ ਹੈ। ਕੋਵਿਡ-19 ਮਹਾਮਾਰੀ ਦੇ ਦੌਰਾਨ ਜਦੋਂ ਭਾਰਤ ਅਤੇ ਹੋਰ ਮੁਲਕਾਂ ਦੇ ਵਿੱਚ ਵੀਜ਼ਾ ਇੰਟਰਵਿਊਜ਼ ਦਾ ਇੰਤਜ਼ਾਰ ਸਮਾਂ 3 ਸਾਲ ਤੱਕ ਪਹੁੰਚ ਗਿਆ ਸੀ, ਤਾਂ ਅਰਜ਼ੀਦਾਰਾਂ ਨੂੰ ਕਿਸੇ ਤੀਸਰੇ ਦੇਸ਼ ਜਿਵੇਂ ਕਿ ਥਾਈਲੈਂਡ, UAE ਜਾਂ ਫਿਰ Canada ਦੇ ਵਿੱਚ ਤੁਰੰਤ ਇੰਟਰਵਿਊ ਦੇ ਲਈ ਇਜਾਜ਼ਤ ਦਿੱਤੀ ਗਈ ਸੀ। ਇਸ ਦੀ ਵਰਤੋਂ ਕਰਦੇ ਹੋਏ ਕਈ ਭਾਰਤੀਆਂ ਨੇ B1 ਤੇ B2 ਵੀਜ਼ਿਆਂ ਦੇ ਲਈ ਤੀਸਰੇ ਮੁਲਕਾਂ ਦੇ ਵਿੱਚ ਅਰਜ਼ੀਆਂ ਦਿੱਤੀਆਂ ਸਨ। ਪਰ ਹੁਣ ਇਸ ਦੀ ਸਹੂਲਤ ਨੂੰ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਅਮਰੀਕੀ ਸਰਕਾਰ ਦਾ ਮੰਨਣਾ ਹੈ ਕਿ ਇਸ ਦੇ ਨਾਲ ਵੀਜ਼ਾ ਪ੍ਰਕਿਰਿਆ ਦੀ ਜੋ ਸੁਰੱਖਿਆ ਹੈ ਅਤੇ ਪਾਰਦਰਸ਼ਤਾ ਹੈ, ਉਹ ਵੀ ਇਸ ਦੇ ਨਾਲ ਵਧੇਗੀ। ਇਸ ਨੀਤੀ ਦਾ ਸਭ ਤੋਂ ਵੱਡਾ ਅਸਰ ਭਾਰਤੀ ਅਰਜ਼ੀਦਾਰਾਂ ਤੇ ਪਵੇਗਾ, ਜੋ ਅਕਸਰ ਤੁਰੰਤ ਵੀਜ਼ਾ ਇੰਟਰਵਿਊ ਦੇ ਲਈ ਤੀਜੇ ਦੇਸ਼ਾਂ ਦਾ ਸਹਾਰਾ ਲੈਂਦੇ ਸਨ।
ਭਾਰਤ ਦੇ ਵਿੱਚ ਅਮਰੀਕੀ ਦੂਤਾਘਰ ਅਤੇ ਕੌਂਸਲੇਟ ਨਵੀਂ ਦਿੱਲੀ, ਮੁੰਬਈ, ਚੇਨਈ ਤੇ ਕੋਲਕਾਤਾ ਸਣੇ ਹੈਦਰਾਬਾਦ ਦੇ ਵਿੱਚ ਵੀਜ਼ਾ ਇੰਟਰਵਿਊਜ਼ ਦਾ ਜੋ ਸਮਾਂ ਹੈ, ਉਹ ਕਾਫੀ ਜ਼ਿਆਦਾ ਹੈ ਤੇ ਕਈ ਮਹੀਨਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ। ਨਵੇਂ ਨਿਯਮ ਦੇ ਨਾਲ ਜੇਕਰ ਕੋਈ ਭਾਰਤੀ ਤੀਸਰੇ ਦੇਸ਼ ਦੇ ਵਿੱਚ ਇੰਟਰਵਿਊ ਲੈਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਨੂੰ ਉਸ ਦੇਸ਼ ਦੇ ਵਿੱਚ ਰਿਹਾਇਸ਼ ਦਾ ਸਬੂਤ ਦੇਣਾ ਪਵੇਗਾ, ਜੋ ਬਹੁਤ ਸਾਰੇ ਅਰਜ਼ੀਦਾਰਾਂ ਦੇ ਲਈ ਮੁਸ਼ਕਿਲ ਹੋ ਸਕਦਾ ਹੈ। ਨਤੀਜੇ ਵਜੋਂ ਵੀਜ਼ਾ ਪ੍ਰਕਿਰਿਆ ਦੇ ਵਿੱਚ ਦੇਰੀ ਤੇ ਅਰਜ਼ੀਆਂ ਦੇ ਰੱਦ ਹੋਣ ਦਾ ਜੋਖਿਮ ਵੀ ਵੱਧ ਸਕਦਾ ਹੈ। ਜੇਕਰ ਤੁਸੀਂ ਕਿਸੇ ਤੀਜੇ ਦੇਸ਼ ਦੇ ਵਿੱਚ ਅਰਜ਼ੀ ਦੇ ਰਹੇ ਹੋ, ਤਾਂ ਰਿਹਾਇਸ਼ ਦਾ ਸਬੂਤ ਤਿਆਰ ਰੱਖੋ। ਭਾਰਤ ਦੇ ਵਿੱਚ ਇੰਟਰਵਿਊਜ਼ ਦਾ ਸਮਾਂ ਲੰਮਾ ਹੋ ਸਕਦਾ ਹੈ, ਇਸ ਦੇ ਲਈ ਸਮੇਂ ਸਿਰ ਅਰਜ਼ੀ ਜ਼ਰੂਰ ਦਾਖਲ ਕਰੋ। ਅਮਰੀਕੀ ਦੂਤਾਘਰ ਜਾਂ ਫਿਰ ਸਟੇਟ ਡਿਪਾਰਟਮੈਂਟ ਦੀ ਵੈਬਸਾਈਟ ਤੇ ਨਵੀਆਂ ਅਪਡੇਟਸ ਦੀ ਜਾਂਚ ਕਰਦੇ ਰਹੋ। ਇਹ ਨਵੀਂ ਨੀਤੀ ਅਮਰੀਕੀ ਵੀਜ਼ਾ ਪ੍ਰਕਿਰਿਆ ਨੂੰ ਹੋਰ ਸਖਤ ਅਤੇ ਪਾਰਦਰਸ਼ੀ ਬਣਾਉਣ ਦੀ ਇੱਕ ਕੋਸ਼ਿਸ਼ ਹੈ, ਪਰ ਇਸ ਦੇ ਨਾਲ ਭਾਰਤੀ ਅਰਜ਼ੀਦਾਰਾਂ, ਖਾਸ ਕਰਕੇ ਸਟੂਡੈਂਟਸ, ਸੈਲਾਨੀਆਂ ਤੇ ਵਪਾਰੀਆਂ ਦੇ ਲਈ ਮੁਸ਼ਕਲਾਂ ਵੱਧ ਸਕਦੀਆਂ ਨੇ। ਅਮਰੀਕੀ ਸਰਕਾਰ ਦਾ ਜ਼ੋਰ ਸੁਰੱਖਿਆ ਤੇ ਕਾਨੂੰਨੀ ਪਾਲਣਾ ਤੇ ਹੈ, ਪਰ ਇਸ ਦੇ ਨਤੀਜੇ ਵਜੋਂ ਅਰਜ਼ੀ ਪ੍ਰਕਿਰਿਆ ਦੇ ਵਿੱਚ ਦੇਰੀ ਅਤੇ ਰਿਹਾਇਸ਼ੀ ਸਬੂਤਾਂ ਦੀਆਂ ਸਖਤ ਜ਼ਰੂਰਤਾਂ ਵੱਧ ਸਕਦੀਆਂ ਨੇ। ਹੋਰ ਜਾਣਕਾਰੀ ਦੇ ਲਈ ਅਮਰੀਕੀ ਸਟੇਟ ਡਿਪਾਰਟਮੈਂਟ ਦੀ ਵੈਬਸਾਈਟ travel.state.gov ਤੇ ਜਾ ਸਕਦੇ ਹੋ।